ਜੀ ਫਿਰ ਹੁਣ ਆਪਾਂ ਇਹ ਸੈਲੂਲਰ ਜੇਲ੍ਹ ਹੈ ਜਿਹੜੀ, ਇਹ ਇੱਥੇ ਇਹ ਦੇਖਣ ਜਾਂਦੇ ਹਾਂ ਤੇ ਆਪਾਂ ਸਾਡੇ ਆਜ਼ਾਦੀ ਦੇ ਪਰਮਾਨ ਪਰਵਾਨਿਆਂ ਨੂੰ ਨਤਮਸਤਕ ਹੋਵਾਂਗੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਾਂਗੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਸੈਲੂਲਰ ਜੇਲ੍ਹ ਹੈ ਜਿਹੜਾ, ਜੋ ਕਿ ਤੁਹਾਨੂੰ ਪਤਾ ਹੈਗਾ ਦੇਸ਼ ਦੀ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਸਾਡੇ ਪੰਜਾਬੀਆਂ ਦਾ ਵੱਡਾ ਯੋਗਦਾਨ ਰਿਹਾ ਹੈਗਾ।
कितना बजे कहाँ कहाँ से तेरा? क्या है फिर अभी? क्या दाम है? हाँ। जैन विष्णु।
ਇੱਥੇ ਅੰਗਰੇਜ਼ ਸਰਕਾਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੰਦੀ ਸੀਗੀ ਕਾਲੇ ਪਾਣੀ ਸਜ਼ਾ ਦਾ ਕਹਿ ਕੇ, ਤੇ ਕਾਲੇ ਪਾਣੀ ਸਜ਼ਾ ਮਤਲਬ ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਹੈ, ਪਾਣੀ ਕਾਲਾ ਦਿਖਦਾ, ਇਸ ਕਰਕੇ ਉਹਨੂੰ ਕਾਲੇ ਪਾਣੀ ਦੀ ਜੇਲ੍ਹ ਕਹਿੰਦੇ ਸੀਗੇ।
हम्म। केड़ा भी किसको दिया फिर? ठीक। हम निकलेंगे साढ़े तीन बजे निकलेंगे।
ਇੱਥੋਂ ਨਾ ਉਹ ਜਾ ਸਕਦੇ ਸੀ ਜਿਉਂਦੇ ਜੀ ਤੇ ਨਾ ਕਿਸੇ ਪਾਸੇ ਉੱਦਾਂ ਨਿਕਲ ਸਕਦੇ ਸੀਗੇ।
ठीक है।
ਬਹੁਤ ਸਾਰੇ ਸਾਡੇ ਆਜ਼ਾਦੀ ਦੇ ਪਰਵਾਨੇ ਇੱਥੇ ਹੀ ਮੌਤ ਨੂੰ ਪਿਆਰੇ ਹੋ ਗਏ। ਆਪਾਂ ਹੁਣ ਉਸ ਸੈਲੂਲਰ ਜੇਲ੍ਹ ਦੀ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਦੇਖੋ ਜੀ, ਆਹ ਆ ਗਿਆ ਸਾਹਮਣੇ ਸੈਲੂਲਰ ਜੇਲ੍ਹ ਪੋਰਟ ਬਲੇਅਰ। ਹੁਣ ਆਪਾਂ ਇੱਥੋਂ ਇਹਦੇ ਟਿਕਟ ਲੈਂਦੇ ਹਾਂ ਤੇ ਕੋਆਰਡੀਨੇਟਰ ਹੈਗਾ, ਉਹਨੇ ਟਿਕਟ ਲੈ ਰੱਖੀ ਹੋਊਗੀ ਤੇ ਆਪਾਂ ਇਹਨੂੰ ਅੰਦਰੋਂ ਦੇਖਦੇ ਹਾਂ।
ਹਾਂਜੀ, ਤੇ ਕਵਿਤਾ ਹੈਗੀ ਆ ਵੀ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ। ਉਹਦੇ ਵਿੱਚ ਨਾ ਲਾਈਨਾਂ ਆਉਂਦੀਆਂ ਹੁੰਦੀਆਂ ਨੇ ਤੇ ਕਹਿੰਦੇ ਹੋਇਆ ਵੀ ਜੇਲ੍ਹਾਂ ਹੋਣ ਵਤਨ ਸੇਵਕਾਂ ਦੇ, ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਹੁੰਦੇ ਫੇਲ ਪਾਸ ਥੋੜ੍ਹੇ ਤੇ ਫੇਲ ਬਹੁਤੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਤੇ ਜੇ ਉਹ ਜੇਲ੍ਹਾਂ ਕਾਲਜ ਕਹਿ ਸਕਦੇ ਹਾਂ ਤਾਂ ਇਹ ਤਾਂ ਆਪਾਂ ਯੂਨੀਵਰਸਿਟੀ ਕਹਿ ਸਕਦੇ ਹਾਂ, ਕਿਉਂਕਿ ਇਹ ਜਿਹੇ ਜਦੋਂ ਇੱਥੋਂ ਮਤਲਬ ਕਿ ਸਜ਼ਾ ਮਿਲ ਗਈ ਜਿਹੜੀ ਵੀ ਦੇਸ਼ ਭਗਤ ਨੂੰ ਮਿਲੀ, ਤੇ ਉਹ ਤਾਂ ਪਤਾ ਹੀ ਹੁੰਦਾ ਸੀ ਵੀ ਹੁਣ ਉਹਨੇ ਜਿਉਂਦੇ ਜੀ ਤਾਂ ਆਉਣਾ ਹੀ ਨਹੀਂ। ਵੀ ਕਾਰਨ ਇਹ ਆ ਵੀ ਇਹਦੇ ਚਾਰੇ ਪਾਸੇ ਤਾਂ ਪਾਣੀ ਹੀ ਪਾਣੀ ਸੀ ਤੇ ਜੰਗਲ ਸੀਗਾ ਤੇ ਮੱਖੀਆਂ, ਮੱਛਰ, ਜ਼ਹਿਰੀਲੇ ਸੱਪ, ਠੂਹੇ ਵਗੈਰਾ ਬਹੁਤ ਜ਼ਿਆਦਾ ਸੀ, ਭੱਜ ਤਾਂ ਉਹ ਸਕਦੇ ਨਹੀਂ ਸੀ। ਤੇ ਇਸ ਕਰਕੇ ਮੰਨ ਲਓ ਕਿ ਵੀ ਇੱਥੇ ਦਾ ਸਾਰਿਆਂ ਨੂੰ ਹੁੰਦਾ ਸੀ ਵੀ ਹੁਣ ਤਾਂ ਮਤਲਬ ਕਿ ਮੌਤ ਹੀ ਮਤਲਬ ਕਿ ਮੱਥੇ ਲੱਗਿਆ ਮੱਥੇ ਲੱਗੂਗੀ। ਤੇ ਜਾਂ ਪਰ ਫਿਰ ਵੀ ਸਾਡੇ ਜ਼ਿੰਦਗੀ ਦੇ ਸੰਗਰਾਮ ਦੇ ਵਿੱਚ ਯੋਧੇ ਨੇ ਪਿੱਛੇ ਨਹੀਂ ਮਤਲਬ ਕਿ ਮੁੜੇ ਹੈਗੇ ਤੇ ਅੱਗੇ ਹੋ ਕੇ ਮਤਲਬ ਕਿ ਆਪਦੀਆਂ ਕੁਰਬਾਨੀਆਂ ਦਿੰਦੇ ਰਹੇ। ਤੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਇਹ ਜੇਲ੍ਹ ਨੇ ਖਾਦ ਦਾ ਕੰਮ ਕੀਤਾ। ਸਾਡੇ ਜਿਹੜੇ ਦੇਸ਼ ਭਗਤਾਂ ਨੇ ਆਪਦਾ ਖੂਨ ਦਿੱਤਾ ਇੱਥੇ ਜੇਲ੍ਹ ਦੇ ਵਿੱਚ, ਤੇ ਉਸ ਨੇ ਆਜ਼ਾਦੀ ਦੇ ਪੌਦੇ ਨੂੰ ਖੂਨ ਦੇ ਨਾਲ ਸਿੰਜਿਆ। ਤੇ ਆਹ ਆਹ ਜਿਹੜੇ ਬਾਹਰਲੀਆਂ ਪ੍ਰੋਬਲਮ, ਰਾਤ ਨੂੰ ਪ੍ਰੋਬਲਮ ਆਉਂਦੀਆਂ ਸੀ, ਮੱਖੀਆਂ ਮੱਛਰ ਜਾਂ ਇਸ ਤਰ੍ਹਾਂ ਦਾ, ਉਹ ਤਾਂ ਆਉਂਦੀਆਂ ਆਉਂਦੀਆਂ ਸੀ। ਹੁਣ ਦਿਨੇ ਕੀ ਪ੍ਰੋਬਲਮ ਆਉਂਦੀਆਂ ਸੀ ਇੱਥੇ, ਉਹ ਤੁਹਾਨੂੰ ਜੇਲ੍ਹ ਦੇ ਅਸੀਂ ਅੰਦਰੋਂ ਹੀ ਦੱਸਾਂਗੇ। ਤੇ ਆਹ ਦੇਖੋ, ਆਹ ਜਾ ਗਏ ਸਮਾਰਕੇ ਤੋਂ ਬਣਾਈ ਆ ਵੀ ਤੁਹਾਨੂੰ ਅਸੀਂ ਦਿਖਾਉਂਦੇ ਫੋਟੋ ਖਿੱਚ ਕੇ।
ਇਹਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ, ਇਤਿਹਾਸ ਪੜ੍ਹ ਸਕਦੇ ਹੋ, ਰਾਸ਼ਟਰੀ ਸਮਾਰਕ ਆ।
ਹਾਂਜੀ ਹਾਂਜੀ, ਹਲੋ।
ਇਹਦਾ ਤੁਸੀਂ ਸਕਰੀਨਸ਼ਾਟ ਮਤਲਬ ਲੈ ਕੇ ਇਹਨੂੰ ਪੜ੍ਹ ਸਕਦੇ ਹੋ ਸਾਰੇ। ਤੇ ਇਹ ਹੈਗੀ ਹੁਣ ਜੇਲ੍ਹ। ਹੁਣ ਆਪਾਂ ਚੱਲਦੇ ਹਾਂ ਅੰਦਰ।
ਸੈਲੂਲਰ ਜੇਲ੍ਹ ਅੰਦਰ ਐਂਟਰ ਹੋਣ ਸਾਰ ਹੀ ਪਹਿਲਾਂ ਹੀ ਇੱਕ ਮਿਊਜ਼ੀਅਮ ਬਣਿਆ ਹੈਗਾ, ਜਿਹੜੇ ਕਿ ਦੋ ਪਾਰਟ ਨੇ ਜਿਹਦੇ। ਇਹਦੇ ਵਿੱਚ ਦੇਸ਼ ਭਗਤਾਂ ਦਾ ਵੇਰਵਾ, ਉਹਨਾਂ ਦੇ ਨਾਂ, ਜਿਹੜੇ ਇੱਥੇ ਕੈਦ ਦੇ ਵਿੱਚ ਰਹੇ, ਤਸੀਹੇ ਝੱਲੇ, ਅਤੇ ਜਾਂ ਸੈਲੂਲਰ ਜੇਲ੍ਹ ਦਾ ਮਾਡਲ ਵਗੈਰਾ ਹੈ, ਉਹਦੇ ਨਾਲ ਸੰਬੰਧਿਤ ਕਾਫੀ ਜਾਣਕਾਰੀ ਮਿਲਦੀ ਹੈ। ਪਹਿਲਾਂ ਆਪਾਂ ਮਿਊਜ਼ੀਅਮ ਦੇਖਦੇ ਹਾਂ।
ਸੈਲੂਲਰ ਜੇਲ੍ਹ ਦਾ ਮਾਡਲ, ਸੈਲੂਲਰ ਜੇਲ੍ਹ ਰਾਸ਼ਟਰੀ ਸਮਾਰਕ ਸ਼ਹੀਦ ਸਮ੍ਰਿਤੀਆਂ ਸੰਗ੍ਰਹਿਆਲਿਆ ਹੈ। ਆਪਾਂ ਚੱਲਦੇ ਹਾਂ ਇਹਦੇ ਅੰਦਰ ਤੇ ਇਹਦੀ ਟਿਕਟ ਹੈਗੀ ਜਿਹੜੀ ਤੀਹ ਰੁਪਈਏ ਮਤਲਬ ਹਰੇਕ ਦੀ, ਪੰਜ ਸਾਲ ਤੋਂ ਉੱਪਰ ਹੈਗਾ ਦਾ ਟਿਕਟ ਹੈ। ਆਓ ਹੁਣ ਆਪਾਂ ਅੰਦਰ ਚੱਲਦੇ ਹਾਂ, ਪ੍ਰਵੇਸ਼ ਐਂਟਰੀ ਹੈ। ਦੇਖੋ, ਯਹ ਤੀਰਥ
ਮਹਾਤੀਰਥਾਂ ਕਾ ਹੈ।
ਯਹ ਤੀਰਥ ਮਹਾਤੀਰਥੋਂ ਕਾ ਹੈ, ਮਤ ਕਹੋ ਇਸੇ ਕਾਲਾ ਪਾਣੀ, ਤੁਮ ਸੁਨੋ ਜਹਾਂ ਕੀ ਧਰਤੀ ਕੇ ਕਣ ਕਣ ਸੇ ਗਾਥਾ ਬਲੀਦਾਨੀ। ਗਣੇਸ਼ ਦਾਮੋਦਰ ਸਾਵਰਕਰ। ਇੱਥੇ ਗਾਈਡ ਕਿੱਧਰ ਗਿਆ?
ਉਹ ਤਾਂ ਬਾਅਦ ਵਿੱਚ ਲੈਣਗੇ ਨਾ।
ਅੱਛਾ, ਠੀਕ ਆ। ਇਹ ਸੰਗ੍ਰਹਿਆਲਾ ਹੈਗਾ, ਇੱਥੇ ਵੱਖ-ਵੱਖ ਤਸਵੀਰਾਂ, ਫੋਟੋਆਂ ਜਾਂ ਉਹਨਾਂ ਦੇ ਨਾਲ ਲਿਖ ਕੇ ਵਰਣਨ ਕੀਤਾ ਵਾ ਵੀ ਹੈਗਾ। ਤੇ ਇਹ ਸਾਰਾ ਇਹ ਮਿਊਜ਼ੀਅਮ ਕਹਿ ਲਈਏ, ਸੰਗ੍ਰਹਿਆਲਿਆ ਕਹਿ ਲਈਏ, ਇਹ ਹੈਗਾ ਪੋਰਟ ਬਲੇਅਰ ਦਾ। ਦੇ ਅਰਥ ਆਫ the cellular jail. ਇੱਥੋਂ ਸਕਰੀਨਸ਼ਾਟ ਲਓ ਤੇ ਪੜ੍ਹ ਲਓ ਇਹਦਾ ਇਤਿਹਾਸ ਸਾਰੇ।
ਆਹ ਜੇਲ੍ਹ ਦਾ ਨਿਰਮਾਣ ਆਹ
ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਸਾਰਾ ਕੁਝ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਸੇ ਅੰਡੇਮਾਨ ਦੀ ਜੇ ਸੈਲੂਲਰ ਜੇਲ੍ਹ ਦੇ ਵਿੱਚ ਹੀ ਸਾਡੇ ਸਮਾਜ ਸੇਵੀ ਸੀਗੇ, ਕਵੀ ਵੀ ਸੀਗੇ, ਡਾਕਟਰ ਦੀਵਾਨ ਸਿੰਘ ਕਾਲੇਪਾਣੀ, ਜਿਹਦੇ ਦੋ ਤਾਂ ਕਾਵਿ ਸੰਗ੍ਰਹਿ ਮੈਨੂੰ ਯਾਦ ਹੈਗਾ ਵੀ ਮੈਂ ਮੈਨੂੰ ਯਾਦ ਆ ਵੀ ਦੋ ਕਾਵਿ ਸੰਗ੍ਰਹਿ ਉਹਨਾਂ ਨੇ ਰਚੇ ਸੀਗੇ। ਬੜੇ ਸਮਾਜ ਸੇਵੀ ਸੀਗੇ ਉਹ, ਇੱਥੇ ਡਾਕਟਰ ਸੀਗੇ ਅਤੇ ਇੱਥੋਂ ਦੇ ਲੋਕਲ ਲੋਕਾਂ ਦੀ ਸੇਵਾ ਦੇ ਲਈ ਮਤਲਬ ਉਹ ਫਰੀ ਸੇਵਾ ਕਰਦੇ ਸੀਗੇ ਉਹਨਾਂ ਦੀ, ਅਤੇ ਉਹ ਬੜਾ ਉਹਨਾਂ ਦਾ ਮਾਣ ਦੇ ਨਾਲ ਇੱਥੇ ਨਾਂ ਲਿਆ ਜਾਂਦਾ ਹੈਗਾ, ਉਦੋਂ ਵੀ ਲਿਆ ਜਾਂਦਾ ਸੀਗਾ। ਅਤੇ ਜਦੋਂ ਜਾਪਾਨੀ ਦੂਸਰੇ ਵਰਲਡ ਵਾਰ ਦੇ ਵਿੱਚ ਜਾਪਾਨ ਦੇ ਨਾਲ ਅੰਗਰੇਜ਼ਾਂ ਦਾ ਕਲੀਅਰ ਸੀਗਾ ਵੀ ਉਹ ਅੰਗਰੇਜ਼ਾਂ ਨੇ ਹਾਰ ਰਹੇ ਆ, ਫਿਰ ਇੱਥੋਂ ਛੱਡ ਕੇ ਭੱਜ ਗਏ। ਅਤੇ ਫਿਰ ਉਹ ਪਹਿਲਾਂ ਤਾਂ ਇਹਨਾਂ ਨੂੰ ਬੜਾ ਅਹੁਦਾ ਵੀ ਦਿੱਤਾ ਜਾਪਾਨੀਆਂ ਨੇ, ਜਾਪਾਨੀ ਜਾਪਾਨ ਦੀ ਸਰਕਾਰ ਨੇ। ਅਤੇ ਬਾਅਦ ਦੇ ਵਿੱਚ ਉਹਨਾਂ ਨੇ ਜਦੋਂ ਦੇਖਿਆ ਹੈਗਾ ਵੀ ਸਾਡਾ ਇਹ ਅਧੀਨਗੀ ਦੇ ਨਹੀਂ ਨਹੀਂ ਚੱਲਦਾ ਹੈਗਾ, ਇਹ ਤਾਂ ਆਪ ਦੀ ਆਜ਼ਾਦੀ ਦੇ ਲਈ ਹੀ ਇਹਨਾਂ ਦਾ ਮਕਸਦ ਹੈਗਾ, ਅਤੇ ਫਿਰ ਉਹਨਾਂ ਨੇ ਉਹ ਉਹਨਾਂ ਨੂੰ ਬੜੇ ਤਸੀਹੇ ਦੇ ਕੇ ਅਤੇ ਤਵੀ ਲੋਹੇ ਦਾ ਬਣਾ ਕੇ ਉਹਦੇ ਥੱਲੇ ਕੁਰਸੀ 'ਤੇ ਬਿਠਾ ਕੇ ਅਤੇ ਥੱਲੇ ਅੱਗ ਬਾਲ ਕੇ ਉਹਨੂੰ ਬੜੇ ਤਸੀਹੇ ਦਿੱਤੇ ਅਤੇ ਉਹਨਾਂ ਤਸੀਹਿਆਂ ਦੇ ਨਾਲ ਝੱਲਦੇ ਹੋਏ ਉਹ ਸ਼ਹੀਦ ਹੋ ਗਏ ਸੀਗੇ। ਅਤੇ ਇਹ ਬੜੇ ਹੁਣ ਵੀ ਅੱਜ ਕੱਲ੍ਹ ਵੀ ਬੜੇ ਸਤਿਕਾਰ ਦੇ ਨਾਲ ਨਾਂ ਲੈਂਦੇ ਉਹਨਾਂ ਦਾ।
जेल घूम सकते हो आप आराम से। सर, यहाँ पे ध्यान देंगे, एक्सक्यूज मी प्लीज। जिनको चलना है यहाँ पे आ जाएंगे Cellular Jail के मॉडल के पास। तो ये जो मॉडल यहाँ पे आप लोगों को दिखाया गया, ब्रिटिश इस प्रकार का टोटल सेवन विंग्स हुआ करता था। सो इस पूरे सेवन विंग्स में टोटल सेल्स जो होते थे सिक्स हंड्रेड नाइंटी थ्री सेल्स हुआ करता था। बट अभी आप जहाँ पे खड़े हो, आप लोग इस बिल्डिंग में खड़े हो, जेल की मेन फ्रंट पोर्शन है, तभी का बना हुआ है। Britishers first floor office room and ground floor store room की तरह यूज किया जाता था। तो ये गैलरी देखने के बाद जैसे आप जेल में एंटर करोगे, जेल का पहला पॉइंट हैंगिंग प्लेस फांसी है, उसके बाद कंडेम सेल, वीर सावरकर जी का सेल, जेल एंड वर्कशॉप। इस वर्कशॉप में आपको।
ਭਾਈ ਭਾਨ ਸਿੰਘ, ਪ੍ਰਿਥਵੀ ਸਿੰਘ ਆਜ਼ਾਦ। ਦੇਖੋ ਇਹਦੇ ਵਿੱਚ ਕੋਹਲੂ ਪੀੜ ਰਹੇ ਨੇ ਅਤੇ ਹੋਰ ਬੜੇ ਭਾਰੀ ਸਖਤ ਮਿਹਨਤ ਵਾਲੇ ਇੱਥੇ ਉਹਨਾਂ ਨੂੰ ਕੰਮ ਲਿਆ ਜਾਂਦਾ ਸੀ ਉਹਨਾਂ ਤੋਂ, ਕੈਦੀਆਂ ਤੋਂ। ਅਤੇ ਨਾਲ ਦੀ ਨਾਲ ਮਤਲਬ ਉਹ ਜਿਹੜੇ ਆਪਣੇ ਅੰਗਰੇਜ਼ਾਂ ਦੇ ਉੱਧਰੋਂ ਅੰਗਰੇਜ਼ ਸਰਕਾਰ ਦੇ ਸਮੁੰਦਰੀ ਜਹਾਜ਼ ਸੀਗੇ, ਉਹਨਾਂ ਦੀ ਮਤਲਬ ਰਾਖੀ ਦੇ ਲਈ ਵੀ ਸੀਗਾ। ਅਤੇ ਨਾਲ ਦੇ ਨਾਲ ਅੰਗਰੇਜ਼ ਸਰਕਾਰ ਦਾ ਮਕਸਦ ਇਹ ਵੀ ਸੀਗਾ ਵੀ ਕਿਉਂਕਿ ਇੱਥੇ ਉਦੋਂ ਆਬਾਦੀ ਬਹੁਤ ਥੋੜ੍ਹੀ ਸੀਗੀ, ਵੀ ਕਿਵੇਂ ਨਾ ਕਿਵੇਂ ਇਸ ਇਲਾਕੇ ਨੂੰ ਆਬਾਦ ਕੀਤਾ ਜਾਵੇ ਅਤੇ ਜਿਹੜੇ ਜੇ ਕੈਦੀ ਸੀਗੇ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਸਜ਼ਾ ਜਿਨ੍ਹਾਂ ਨੂੰ ਹੁੰਦੀ ਸੀ, ਉਹ ਫਿਰ ਵਾਪਸ ਤਾਂ ਜਾ ਨਹੀਂ ਸਕਦੇ। ਉਹਨਾਂ ਦੇ ਬਹੁਤ ਸਾਰੇ ਇੱਥੇ ਹੀ ਵਸ ਗਏ ਅਤੇ ਇੱਥੇ ਹੀ ਉਹਨਾਂ ਦਾ ਘਰ ਬਾਰ ਬਣ ਗਿਆ ਅਤੇ ਮੁੜ ਕੇ ਉਹ ਨਾ ਜਾ ਸਕਦੇ ਸੀ ਅਤੇ ਨਾ ਹੀ ਜਾ ਸਕੇ।
ਇਹ ਉਸ ਸਮੇਂ ਦੇ ਜਿਹੜੇ ਕੈਦੀਆਂ ਦੇ ਕੱਪੜੇ ਨੇ, ਇਹ ਮਾਡਲ ਪਿਆ ਸੈਲੂਲਰ ਜੇਲ੍ਹ ਦਾ। ਇਸ ਤਰ੍ਹਾਂ ਤਸੀਹੇ ਦਿੱਤੇ ਜਾ ਰਹੇ ਹੈਗੇ ਆ। ਲੱਕੜ ਦੇ ਭਾਰੀ ਜਿਹੜੇ ਲੱਕੜ ਦੇ ਹੈਗੇ ਨੇ ਉਹ ਉਹਨੂੰ ਖਿੱਚ ਰਹੇ ਤੇ ਨਾਲ ਦੀ ਨਾਲ ਉਹਨਾਂ ਦੇ ਪਿੱਛੇ ਦੇ ਕੋਲੇ ਮਾਰ ਰਹੇ ਨੇ। ਇਹ ਸਾਰਾ ਮੈਂ ਦੇਖ ਕੇ ਇਹ ਹੈਗਾ ਐਗਜੈਕਟ ਪੁਆਇੰਟ। ਦੇਸ਼ ਦੀ ਆਜ਼ਾਦੀ ਦੇ ਸੰਗਰਾਮ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਹਿੱਸਾ ਲਿਆ। ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਈਸਾਈ ਨਹੀਂ, ਸਾਰਿਆਂ ਨੇ ਇੱਕ ਹੋ ਕੇ ਉਸ ਅੰਗਰੇਜ਼ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਅਤੇ ਤਾਂ ਹੀ ਅਸੀਂ ਅੱਜ ਆਜ਼ਾਦੀ ਮਾਣ ਰਹੇ ਹੈਗੇ ਹਾਂ। ਅਤੇ ਇਹਨਾਂ ਸਾਰੇ ਹੀ ਆਜ਼ਾਦੀ ਘੁਲਾਟੀਆਂ ਨੂੰ ਜਿਨ੍ਹਾਂ ਨੇ ਤਸੀਹੇ ਝੱਲੇ, ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਅੱਜ ਇੱਥੇ ਆਏ ਹੈਗੇ ਹਾਂ। ਅਤੇ ਕੋਟ ਕੋਟ ਪ੍ਰਣਾਮ ਇਹਨਾਂ ਸਾਰੇ ਸ਼ਹੀਦਾਂ ਨੂੰ। ਲਾਹੌਰ ਸ਼ੜਯੰਤਰ ਕੇਸ, ਇੰਦਰ ਸਿੰਘ, ਜਗਤ ਰਾਮ, ਜਵਾਲਾ ਸਿੰਘ, ਕਾਲਾ ਸਿੰਘ, ਅੰਮ੍ਰਿਤਸਰ, ਇਹ ਸਾਰੇ ਜ਼ਿਆਦਾਤਰ ਪੰਜਾਬ ਦੇ ਨੇ। ਜਿਵੇਂ ਕਿ ਪਤਾ ਹੈਗਾ, ਦੇਸ਼ ਦੀ ਆਜ਼ਾਦੀ ਦੇ ਲਈ ਪੰਜਾਬ ਦਾ ਵਡਮੁੱਲਾ ਯੋਗਦਾਨ ਰਿਹਾ ਹੈਗਾ। ਸ਼ਹੀਦੀਆਂ ਹੋਣ ਚਾਹੇ ਜੇਲ੍ਹ ਦੇ ਵਿੱਚ ਗਏ ਹੋਣ, ਅਤੇ ਸਾਰੇ ਪਾਸੇ ਹੀ ਪੰਜਾਬੀਆਂ ਨੇ ਲਗਭਗ ਅਠਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਆਜ਼ਾਦੀ ਦੇ ਸੰਘਰਸ਼ ਦੇ ਲਈ। ਉਹਨਾਂ ਸਾਰੇ ਹੀ ਆਜ਼ਾਦੀ ਦੇ ਪਰਵਾਨਿਆਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਰੂੜ ਸਿੰਘ, ਸ਼ੇਰ ਸਿੰਘ, ਸ਼ਿਵ ਸਿੰਘ, ਸੋਹਣ ਸਿੰਘ ਭਕਨਾ, ਇਹ ਸਾਰੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਇਹ ਸਾਰਿਆਂ ਦੇ ਨਾਂ ਲਿਖੇ ਨੇ, ਤੁਸੀਂ ਸਕਰੀਨਸ਼ਾਟ ਲਓ ਤੇ ਇਕੱਲਾ ਇਕੱਲਾ ਨਾਂ ਤੁਸੀਂ ਪੜ੍ਹ ਸਕਦੇ ਹੋ। ਸਾਰਿਆਂ ਦੇ ਇਕੱਲੇ ਇਕੱਲੇ ਦੇ ਨਾਂ ਪੜ੍ਹ ਕੇ ਕੀ ਸੁਣਾਈਏ ਤੁਸੀਂ, ਤੁਹਾਡੇ ਲਈ ਸਾਰਿਆਂ ਦੇ ਲਈ ਮੈਂ ਵੀਡੀਓਗ੍ਰਾਫੀ ਕਰ ਲਈ ਹੈ ਅਤੇ ਤੁਸੀਂ ਸਕਰੀਨਸ਼ਾਟ ਲੈ ਲਓ ਅਤੇ ਇਹਨੂੰ ਇਹਨਾਂ ਦੇ ਨਾਂ ਪੜ੍ਹ ਸਕਦੇ ਹੋ।
ਸ਼ਹੀਦ ਸਮਾਰਕ ਦੇਖੀਏ। ਇਹ ਸ਼ਹੀਦ ਸਮਾਰਕ ਬਣਿਆ ਹੈਗਾ। ਇਹ ਵੀ ਅਠਾਰਾਂ ਸੌ ਸਤਵੰਜਾ ਵਾਲਾ ਜਿਹੜਾ ਕਹਿੰਦੇ ਆ ਕਿ ਆਜ਼ਾਦੀ ਦਾ ਪਹਿਲਾ ਸੰਗਰਾਮ ਹੈਗਾ, ਆਜ਼ਾਦੀ ਲੜਾਈ ਦਾ, ਤੇ ਉਦੋਂ ਬਾਅਦ ਦੇ ਵਿੱਚ ਵੀ ਜਾਂ ਪਹਿਲਾਂ ਵਾਲੇ ਵੀ ਜਿਹੜੇ ਆਜ਼ਾਦੀ ਘੁਲਾਟੀ ਨੇ, ਉਹਨਾਂ ਦੇ ਸਾਰਿਆਂ ਦੀ ਯਾਦ ਨੂੰ ਸਮਰਪਿਤ ਕੀਤਾ ਹੈਗਾ। ਇਹ ਸਾਡੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਜਿਹੜੇ ਸੀਗੇ, ਉਹਨਾਂ ਨੇ ਤੇਈ ਫਰਵਰੀ ਉੱਨੀ ਸੌ ਪਚਾਸੀ ਨੂੰ ਇਹਦਾ ਮਤਲਬ ਇਹ ਡੈਡੀਕੇਟਡ ਬਾਈ ਉਹਨਾਂ ਦੇ ਦੁਆਰਾ ਡੈਡੀਕੇਟਡ ਕੀਤਾ ਗਿਆ।